ਉਹ ਨਿਕਲਿਆ ਤੇ ਭੱਜ ਕੇ ਮੇਰੇ ਕੋਲ ਆਇਆ, ਆਪਣੀ ਜੇਬ ਤੋਂ ਵੀਹ ਰੁਪਏ ਕੱਢੇ, ਆਹ ਵੀਹ ਰੁਪਏ ਕੱਢੇ ਤੇ ਕਹਿੰਦਾ ਜੀ ਆਪਣੇ ਇਸ ਮੇਰਾ ਯੋਗਦਾਨ ਪਾਓ, ਇਸ ਇਸ ਸਰਕਾਰ ਤੋਂ ਸਾਡਾ ਖਹਿੜਾ ਛੁਡਾਓ।
ਤੇ ਅਕਾਲੀ ਦਲ ਵੱਲੋਂ ਪਿਛਲੇ ਕਰੀਬ ਸਾਢੇ ਤਿੰਨ ਮਹੀਨੇ ਤੋਂ ਪੰਜਾਬ ਬਚਾਓ ਯਾਤਰਾ ਕੱਢੀ ਗਈ, ਜੋ ਕਿ ਬੀਤੇ ਕੱਲ ਸ਼੍ਰੀ ਅਨੰਦਪੁਰ ਸਾਹਿਬ ਆ ਕੇ ਸਮਾਪਤ ਹੋ ਗਈ। ਇਸ ਤੋਂ ਪਹਿਲਾਂ ਸੁਖਬੀਰ ਬਾਦਲ ਦੀ ਅਗਵਾਈ 'ਚ ਯਾਤਰਾ ਨੇ ਰੋਪੜ, ਅਨੰਦਪੁਰ ਸਾਹਿਬ ਅਤੇ ਚਮਕੌਰ ਸਾਹਿਬ ਦਾ ਰੁਖ ਕੀਤਾ, ਜਿੱਥੇ ਕਿ ਇੱਕ ਆਟੋ ਚਾਲਕ ਨੇ ਸੁਖਬੀਰ ਬਾਦਲ ਨੂੰ ਵੀਹ ਰੁਪਏ ਭੇਂਟ ਕੀਤੇ। ਜੀ ਹਾਂ, ਜਦੋਂ ਸੁਖਬੀਰ ਬਾਦਲ ਯਾਤਰਾ ਕੱਢ ਰਹੇ ਸੀ ਤਾਂ ਇਸ ਦੌਰਾਨ ਇੱਕ ਆਟੋ ਚਾਲਕ ਆਇਆ ਅਤੇ ਵੀਹ ਰੁਪਏ ਦਾ ਨੋਟ ਸੁਖਬੀਰ ਬਾਦਲ ਨੂੰ ਫੜਾਉਣ ਲੱਗਿਆ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੇ ਉਧਰ ਹੁਣ ਸੁਖਬੀਰ ਬਾਦਲ ਨੇ ਇਸ ਘਟਨਾ ਨੂੰ ਅਕਾਲੀ ਦਲ ਦੀ ਜਿੱਤ ਕਰਾਰ ਦਿੱਤਾ ਹੈ। ਸੁਖਬੀਰ ਬਾਦਲ ਨੇ ਪ੍ਰੈਸ ਕਾਨਫਰੰਸ ਦੌਰਾਨ ਬੋਲਦਿਆਂ ਕਿਹਾ ਕਿ ਗਰੀਬ ਤੋਂ ਗਰੀਬ ਵਿਅਕਤੀ ਵੀ ਸਰਕਾਰ ਤੋਂ ਅੱਕ ਚੁੱਕਿਆ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਲਈ ਆਪਣਾ ਯੋਗਦਾਨ ਪਾ ਰਿਹਾ ਹੈ। ਉਹਨਾਂ ਦਾਅਵਾ ਕੀਤਾ ਕਿ ਲੋਕ ਸਭਾ ਚੋਣਾਂ ਵਿੱਚ ਵੋਟਰ ਅਕਾਲੀ ਦਲ ਨੂੰ ਜਿਤਾਉਣ ਦਾ ਮਨ ਬਣਾ ਚੁੱਕੇ ਨੇ।
ਅੱਜ ਮੈਂ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਅਸੀਂ ਰੋਪੜ ਯਾਤਰਾ ਥਰੂ ਰੋਪੜ ਸ਼ਹਿਰ ਤੇ ਟੱਪ ਰਹੇ ਸੀ, ਇੱਕ ਥ੍ਰੀ ਵੀਲਰ ਵਾਲਾ ਚਲਾ ਰਿਹਾ ਸੀ, ਉਹਨੇ ਥ੍ਰੀ ਵੀਲਰ ਮੈਨੂੰ ਦੇਖਿਆ ਆਇਆ, ਮੋੜਿਆ ਤੇ ਮੇਰੇ ਅੱਗੇ ਆ ਕੇ ਗੱਡੀ ਦੇ ਸਾਹਮਣੇ ਆ ਕੇ ਥ੍ਰੀ ਵੀਲਰ ਲਾ ਲਿਆ। ਆਪ ਕੱਲਾ ਡਰਾਈਵਰ, ਉਹ ਨਿਕਲਿਆ ਤੇ ਭੱਜ ਕੇ ਮੇਰੇ ਕੋਲ ਆਇਆ, ਆਪਣੀ ਜੇਬ ਤੋਂ ਵੀਹ ਰੁਪਏ ਕੱਢੇ, ਆਹ ਵੀਹ ਰੁਪਏ ਕੱਢੇ ਤੇ ਕਹਿੰਦਾ ਜੀ ਆਪਣੇ ਇਸ ਮੇਰਾ ਯੋਗਦਾਨ ਪਾਓ, ਇਸ ਇਸ ਸਰਕਾਰ ਤੋਂ ਸਾਡਾ ਖਹਿੜਾ ਛੁਡਾਓ। ਦੇਖੋ, ਇੱਕ ਥ੍ਰੀ ਵੀਲਰ ਗਰੀਬ ਆਦਮੀ ਵੀਹ ਰੁਪਏ ਆਪਣੇ ਜਿਹਦਾ ਜਿਹਦੇ ਵਿਚਾਰੇ ਕੋਲੇ ਮਸਾਂ ਪੰਜਾਹ ਰੁਪਏ ਕਮਾਉਂਦਾ ਨਾ ਦਿਹਾੜੀ 'ਚ, ਆਹ ਫੀਲਿੰਗ ਹੈ ਲੋਕਾਂ ਦੀ। ਕਹਿੰਦੇ ਪੰਜਾਬ ਨੂੰ ਤੁਸੀਂ ਬਚਾ ਸਕਦੇ ਹੋ। ਆਹ ਤਾਂ ਆਹ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਆਹ ਹੈ ਲੋਕਾਂ ਦੀਆਂ ਭਾਵਨਾ। ਤੇ ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਹਾਂ, ਆਹ ਦਿੱਲੀ ਵਾਲੀਆਂ ਪਾਰਟੀਆਂ ਬੜੇ ਡਰਾਮੇ ਕਰ ਰਹੀਆਂ, ਹੁਣ ਵੀ ਕਰਨਗੀਆਂ, ਹੁਣ ਨਾ ਤਜਰਬਾ ਕਰੋ। ਤੁਹਾਡੀ ਮਾਂ ਪਾਰਟੀ, ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਹੈ। ਜੇ ਅਕਾਲੀ ਦਲ ਤਕੜਾ ਤੇ ਆਪਾਂ ਸਾਰੇ ਤਕੜੇ ਹਾਂ। ਅੱਜ ਅਕਾਲੀ ਦਲ ਨੂੰ ਦਸ ਸਾਲ ਤੁਸੀਂ ਕਮਜ਼ੋਰ ਰੱਖਿਆ ਤੇ ਨੁਕਸਾਨ ਵੀ ਆਪਣਾ ਹੀ ਹੋਇਆ। ਅਕਾਲੀ ਦਲ ਹੈ ਜਿਹਨੇ ਸਾਰਾ ਪੰਜਾਬ ਨੂੰ ਡਿਵੈਲਪ ਕੀਤਾ ਹੈ ਤੇ ਵਾਪਸ ਉਹ ਖੁਸ਼ੀਆਂ ਦੇ ਦਿਨ ਵਾਪਸ ਲੈ ਕੇ ਆਈਏ। ਅਸੀਂ ਵਚਨਬੱਧ ਹੈ, ਸਾਡੇ ਵਾਸਤੇ ਪੰਜਾਬ ਵਾਸਤੇ ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ।
ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਸੈਂਟੀਮੈਂਟ ਹੈ? ਟ੍ਰਾਇੰਗੂਲਰ ਫਾਈਟ ਜਿਹੜੀ ਪੰਜਾਬ ਦੇ ਵਿੱਚ ਮੰਨਦੇ ਹੋ ਜਾਂ ਸ਼੍ਰੋਮਣੀ ਅਕਾਲੀ ਦਲ ਤੇਰਾਂ ਦੇ ਵਿੱਚੋਂ ਕਿੰਨੀਆਂ ਸੀਟਾਂ ਜਿਹੜੀ?
ਮੈਂ ਜਿਹੜੀ ਜਿਹੇ ਜਿਹੇ ਹਾਲਾਤ ਹੈ, ਮੈਂ ਜਿਹੜਾ ਐਗਜ਼ਾਮਪਲ ਦਿੱਤਾ ਹੈ, ਜੇ ਇੱਕ ਗਰੀਬ ਰਿਕਸ਼ਾ ਵਾਲਾ ਥ੍ਰੀ ਵੀਲਰ ਸਕੂਟਰ ਵਾਲਾ ਸਕੂਟਰ ਰੋਕ ਕੇ ਆਪ ਆਪਣੀ ਕ- ਕਮਾਈ ਚੋਂ ਵੀਹ ਰੁਪਏ ਮੈਨੂੰ ਦੇ ਸਕਦਾ ਹੈ ਤੇ ਕਹਿੰਦਾ ਕਿ ਨਹੀਂ ਨਹੀਂ, ਤੁਸੀਂ ਰੱਖਣਾ। ਮੈਂ ਬੜਾ ਕੁਝ ਨਹੀਂ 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 ਨਹੀਂ, ਮੈਂ ਮੇਰੀ ਅਹ ਮੈਂ ਆਪਣੀ ਭਾਵਨਾ ਨਾਲ ਦੇ ਰਿਹਾ। ਤੇ ਆਹ ਦੇਖੋ, ਆਹ ਵਿਚਾਰਾ ਆਇਆ ਆ ਜਿਹੜਾ, ਦੇਖੋ, ਮੈਂ ਬੜਾ ਕਿਹਾ ਆ ਜਿਹੜਾ ਹੈ। ਪਰ ਮੈਂ ਮੈਂ ਜਿਹੜਾ ਕਹਿ- ਕਹਿਣਾ ਚਾਹੁੰਦਾ ਕਿ ਜੇ ਬੰਦਾ ਆਹ ਫੀਲਿੰਗ ਜਦੋਂ ਆ ਜੇ, ਫਿਰ ਤੇਰਾਂ ਕੀ ਤੇ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
ਤਾਂ ਦੱਸ ਦਈਏ ਕਿ ਅਕਾਲੀ ਦਲ ਵੱਲੋਂ ਇੱਕ ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਸੀ, ਜੋ ਕਿ ਸੂਬੇ ਦੇ ਅੱਸੀ ਹਲਕਿਆਂ ਵਿੱਚੋਂ ਹੋ ਕੇ ਗੁਜ਼ਰੀ ਅਤੇ ਇਸ ਯਾਤਰਾ ਨੇ ਕਰੀਬ ਬੱਤੀ ਸੌ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਹਾਲਾਂਕਿ ਹੁਣ ਅਕਾਲੀ ਦਲ ਦਾ ਦਾਅਵਾ ਹੈ ਕਿ ਯਾਤਰਾ ਵਿੱਚ ਹਰ ਵਰਗ ਦੇ ਲੋਕ ਆਪ ਮੁਹਾਰੇ ਉਮੜੇ ਅਤੇ ਯਾਤਰਾ ਪੂਰੀ ਤਰ੍ਹਾਂ ਸਫਲ ਰਹੀ, ਪਰ ਇਹ ਤਾਂ ਹੁਣ ਚਾਰ ਜੂਨ ਦਾ ਨਤੀਜਾ ਹੀ ਤੈਅ ਕਰੇਗਾ ਕਿ ਯਾਤਰਾ ਸਫਲ ਸੀ ਜਾਂ ਫਿਰ ਨਹੀਂ। Bureau report, Central Punjab T V.